ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਇਹ ਜੋ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਥਾਣਾ ਕੋਤਵਾਲੀ ਦੇ ਅਧੀਨ ਪੈਂਦੇ ਇਲਾਕੇ ਦੀ ਹੈ, ਜਿੱਥੇ ਇੱਕ ਪੈਂਤੀ ਸਾਲਾ ਨੌਜਵਾਨ ਦੀ ਅਚਾਨਕ ਸਿਹਤ ਖਰਾਬ ਹੋਣ ਕਰਕੇ ਪਰਿਵਾਰਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਲੁਧਿਆਣਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਨੌਜਵਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਸੰਬੰਧੀ ਜਦੋਂ ਹਸਪਤਾਲ ਤੋਂ ਥਾਣਾ ਕੋਤਵਾਲੀ ਨੂੰ ਰੁਕਾ ਭੇਜਿਆ ਗਿਆ ਤਾਂ ਹੌਲਦਾਰ ਕਿਰਨ ਕੁਮਾਰ ਨੇ ਆ ਕੇ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਾਰੀ ਵਿੱਚ ਰਖਵਾ ਦਿੱਤਾ। ਬਾਅਦ ਵਿੱਚ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਸੀਂ ਆਪਣੇ ਲੜਕੇ ਦਾ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ। ਇਸ ਸੰਬੰਧੀ ਆਪਣਾ ਹਲਫੀਆ ਬਿਆਨ ਦੇਣ ਤੋਂ ਬਾਅਦ ਵੀ ਪੋਸਟਮਾਰਟਮ ਕਰ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਦੀਪ ਸਿੰਘ ਤੇ ਮੈਂ ਪਿੰਡ ਏਆਲੀ ਦਾ ਰਹਿਣ ਵਾਲਾ। ਮੇਰੇ ਕੋਲ ਧਰਮ ਸਿੰਘ ਧਰਮਪਾਲ ਇਹ ਕੰਮ ਕਰਦਾ ਕਚਹਿਰੀ ਦੇ ਵਿੱਚ। ਇਹਦੇ ਬੇਟੇ ਦੀ ਜਿਹੜੀ ਮੌਤ ਆ ਅਚਾਨਕ ਪੰਦਰਾਂ ਚਾਰ ਚੌਵੀ ਨੂੰ ਤਿੰਨ ਵਜੇ ਤਬੀਅਤ ਖਰਾਬ ਹੋਈ, ਉਸ ਤੋਂ ਬਾਅਦ ਇਹ ਹਸਪੀਟਲ ਲੈ ਕੇ ਆਏ ਆ ਸਿਵਲ ਹਸਪੀਟਲ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਜੋ ਡੈੱਡ ਬੋਡੀ ਆ ਉਹ ਮੋਰਚਰੀ ਵਿੱਚ ਰਖਵਾ ਦਿੱਤੀ, ਕਾਨੂੰਨ ਮੁਤਾਬਕ ਰਖਾ ਦਿੱਤੀ ਆ। ਉਹਦੇ ਖਿਲਾਫ ਕੋਈ ਕੰਪਲੇਂਟ ਨਹੀਂ, ਨਾ ਇਹਨਾਂ ਨੇ ਕਿਸੇ ਦੇ ਖਿਲਾਫ ਕਲਾਉਣ ਦੀ ਕੰਪਲੇਂਟ ਦਿੱਤੀ, ਨਾ ਕਿਸੇ ਨੇ ਉਸ ਡੈੱਡ ਬੋਡੀ ਦੇ ਖਿਲਾਫ ਕਲਾਉਣ ਦਿੱਤੀ। ਅਸੀਂ ਕੱਲ੍ਹ ਸੋਲਾਂ ਤਰੀਕ ਨੂੰ ਸਾਢੇ ਨੌ ਵਜੇ ਅਸੀਂ ਕੋਤਵਾਲੀ ਥਾਣੇ ਗਏ ਆ, ਜਿਹਦਾ ਆਈਓ ਸੀ ਜੋਗਿੰਦਰ ਸਿੰਘ। ਜੋਗਿੰਦਰ ਸਿੰਘ ਬਹੁਤ ਵਧੀਆ ਬੰਦਾ ਕਿ ਉਹ ਬਾਈ ਚਾਂਸ ਉਹਨੇ ਨਾਈਟ ਕੀਤੀ ਸੀ, ਉਹਨੇ ਫੋਨ ਤੇ ਗੱਲ ਹੋਈ, ਕਹਿੰਦਾ ਵੀ ਤੁਸੀਂ ਇੱਥੇ ਰੁਕੋ ਬਈ ਮੈਂ ਆ ਰਿਹਾ। ਅਸੀਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਥਾਣੇ ਗਏ ਆ, ਉੱਥੇ ਪੁਲਿਸ ਨੇ ਕਹਿਤਾ ਕਿ ਪੁਲਿਸ ਦੇ ਹੱਥ ਵੱਸ ਕੋਈ ਗੱਲ ਨਹੀਂ ਹੈਗੀ ਇਹ, ਬਈ ਪੁਲਿਸ ਚਲਾਨ ਕੱਟ ਸਕਦੀ ਆ, ਅੱਗੇ ਭੁਗਤਣਾ ਅਦਾਲਤ ਦੇ ਵਿੱਚ। ਅਸੀਂ ਉਹਨਾਂ ਦੀ ਗੱਲ ਸਮਝ ਲਈ। ਉਹ ਕਹਿੰਦੇ ਵੀ ਤੁਸੀਂ ਐਸਡੀਐਮ ਦਾ ਕਰਾ ਕੇ ਲਿਆਓ ਸਾਨੂੰ। ਇਹ ਬੰਦਾ ਗਰੀਬ ਆ, ਇਹਦੇ ਕੋਲ ਇੰਨੇ ਪੈਸੇ ਨਹੀਂ ਹੈਗੇ। ਅਸੀਂ ਐਸਡੀਐਮ ਸਾਹਿਬ ਦੇ ਪੇਸ਼ ਹੋ ਕੇ ਐਸਡੀਐਮ ਪੂਰਬੀ ਦੇ ਐਫੀਡੇਵਿਟ ਕਰਾ ਕੇ ਲੈ ਕੇ ਆਏ ਆ। ਐਸਐਚਓ ਨੂੰ ਮਿਲੇ, ਐਸਐਚਓ ਮਨਿੰਦਰ ਕੌਰ ਨੂੰ ਮਿਲੇ ਆ ਅਸੀਂ। ਉਹਨਾਂ ਨੇ ਡਿਊਟੀ ਲਾਈ ਹੌਲਦਾਰ ਆਪਣੀ ਸਿਪਾਹੀ ਆ ਕਿਰਨ ਕੁਮਾਰ। ਜਦੋਂ ਕਿਰਨ ਕੁਮਾਰ ਨੂੰ ਮਿਲੇ, ਉਹ ਕਹਿੰਦਾ ਮੈਂ ਕਾਗਜ਼ ਤਿਆਰ ਕਰ ਰਿਹਾ। ਜਿਹਨੇ ਆਪਣੇ ਇੱਕ ਪ੍ਰਾਈਵੇਟ ਤੌਰ ਤੇ ਇੱਕ ਥਾਣੇ ਦੇ ਵਿੱਚ ਬੰਦਾ ਬਿਠਾਇਆ ਹੋਇਆ ਸੀਗਾ, ਸਾਡੇ ਨਾਲ ਉਹਨੇ ਕੋਈ ਗੱਲ ਨਹੀਂ ਕੀਤੀ ਗੀ। ਕਹਿੰਦਾ ਜੀ ਮੈਂ ਕਹਿੰਦਾ ਲੋਕਾਂ ਦੇ ਕੰਮ ਕਰੀ ਜਾਂਦਾ, ਲੋਕ ਪੈਸੇ ਦੇ ਫਲਾਣਾ, ਉਹ ਜੋ ਸੁਣਾ ਰਿਹਾ ਸੀ। ਇਸ ਤਰ੍ਹਾਂ ਹੀ ਜਦੋਂ ਲੇਟ ਕਰ ਵੀ ਦੇਖੋ ਭਾਈ ਸਾਹਿਬ, ਜਿਹੜੇ ਸਾਡੇ ਬਿਆਨਾਂ ਦੇ ਜੋ ਵੀ ਲਿਖਣਾ ਤੁਸੀਂ ਕਾਰਵਾਈ ਕਰ, ਜਿਹੜੇ ਪੈਸੇ ਦੇਣੇ ਆ ਉਹ ਅਸੀਂ ਦੇ ਦਿੰਦੇ ਹਾਂ। ਮੇਰੇ ਨਾਲ ਆਲ ਇੰਡੀਆ ਹਿਊਮਨ ਰਾਈਟ ਦੇ ਆਪਣੇ ਪ੍ਰੈਜ਼ੀਡੈਂਟ ਸਾਹਿਬ ਨਾਲ ਖੜੇ ਆ ਆਸਾ ਸਿੰਘ ਜੀ। ਬਹੁਤ ਮਿੰਨਤਾਂ ਕੀਤੀਆਂ ਨੇ ਸਾਨੂੰ, ਕੱਲ੍ਹ ਸਵਾ ਚਾਰ ਵਜੇ ਤੱਕ ਪੂਰਾ ਖੱਜਲ ਖਰਾਬ ਕੀਤਾ। ਇਸ ਬੰਦੇ ਦੇ ਜਿਹੜੇ ਰਿਸ਼ਤੇਦਾਰ ਸੀਗੇ, ਜਿਹੜੇ ਦੂਰੋਂ ਦੂਰੋਂ ਉਸ ਬੱਚੇ ਦੇ ਅੰਤਿਮ ਸੰਸਕਾਰ ਲਈ ਆਏ ਹੋਏ ਸੀਗੇ, ਇਹ ਬੰਦਾ ਕਿਰਾਏ ਤੇ ਰਹਿੰਦਾ, ਹੁਣ ਇਹਨੂੰ ਪਤਾ ਜਾਂ ਉਹਨਾਂ ਨੂੰ ਪਤਾ ਵੀ ਕਿਵੇਂ ਰਾਤ ਕੱਟੀ ਆ ਉਹਨਾਂ ਨੇ, ਕਿ ਜਿਹੜਾ ਬੰਦਾ ਦੋ ਤਿੰਨ ਸੌ ਰੁਪਏ ਇੱਕ ਕਮਾਉਂਦਾ, ਉਹ ਬੰਦਾ ਇੰਨੇ ਬੰਦਿਆਂ ਨੂੰ ਕਿਵੇਂ ਅਫੋਰਡ ਕਰ ਲੂਗਾ? ਜਸਟ because Kiran Kumar ਸਿਰਫ ਤੇ ਸਿਰਫ ਉਹ ਇੱਕ ਹੌਲਦਾਰ ਬੰਦਾ ਆਪਣੇ ਆਪ ਨੂੰ ਦੱਸਦਾ, ਇਹ ਕੀ ਉਹ ਪ੍ਰਾਈਵੇਟ ਤੌਰ ਤੇ ਥਾਣੇ ਦੇ ਵਿੱਚ ਬੰਦੇ ਤੋਂ ਰੱਖ ਕੇ ਉਹ ਬੀਅਰ ਕਰ ਸਕਦਾ? ਉਹ ਬੰਦਾ ਮੈਨੂੰ ਦੱਸੋ, ਕਹਿਣ ਦਾ ਮਤਲਬ ਵੀ ਉਹ ਇੱਕ ਪ੍ਰਾਈਵੇਟ ਬੰਦੇ ਦਾ ਕੰਪਿਊਟਰ ਦੇ ਉੱਤੇ ਉਹ ਖਰਚਾ ਕਿਵੇਂ ਚੱਕ ਲੇਗਾ? ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਾਂਗਾ ਵੀ ਕਿਵੇਂ ਖਰਚਾ ਚੱਕ ਸਕਦਾ। ਇੱਕ ਡੈੱਡ ਬੋਡੀ ਤੋਂ ਪੈਸੇ ਲੈਣੇ ਨੇ, ਆ ਮਰੇ ਹੋਏ ਬੰਦੇ ਤੋਂ ਲੈਣੇ ਨੇ, ਜਿਹਦਾ ਜਵਾਨ ਪੁੱਤ ਮਰ ਗਿਆ।
ਮੰਗ ਕੀ ਕਰਦੇ ਹੋ?
ਪ੍ਰਸ਼ਾਸਨਿਕ ਅਧਿਕਾਰੀ ਕੀ ਮੰਗ ਕਰਦੇ ਹੋ?
ਸ਼੍ਰੀਮਾਨ ਜੀ, ਮੇਰੀ ਮੰਗ ਤਾਂ ਸਿਰਫ ਇੱਕੋ ਹੀ ਆ ਕਿ ਸੀਪੀ ਸਾਹਿਬ ਸਾਡੇ ਬਹੁਤ ਵਧੀਆ ਬੰਦੇ ਨੇ ਜੀ, ਬਹੁਤ ਵਧੀਆ ਪੁਲਿਸ ਅਫਸਰ ਨੇ। ਮੈਂ ਤਾਂ ਇਹ ਕਹਿ ਰਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਆ, ਦੇਖੋ ਪੁਲਿਸ ਅਫਸਰ ਨੇ, ਇਹ ਸਾਰੀ ਪੁਲਿਸ ਦਾ ਅਕਸ ਖਰਾਬ ਕਰਦੇ ਨੇ। ਕੁਝ ਕੁ ਬੰਦੇ ਜਿਹੜੇ ਮਹਿਕਮਾ ਪੁਲਿਸ ਦੇ ਵਿੱਚ ਹੈ, ਅਕਸ ਖਰਾਬ ਕਰਦੇ ਆ ਪੁਲਿਸ ਦਾ। ਮੇਰੀ ਤਾਂ ਮੰਗ ਇਹੀ ਆ, ਕਹਿਣ ਦਾ ਮਤਲਬ ਵੀ ਜੇ ਇਹਨਾਂ ਨੂੰ ਕਹਿਣ ਦਾ ਮਤਲਬ ਤਨਖਾਹਾਂ ਦੇ ਢਿੱਡ ਨਹੀਂ ਭਰਦਾ ਨਾ, ਫਿਰ ਤਾਂ ਰੱਬ ਹੀ ਭਲਾ ਕਰ ਰਿਹਾ ਇਹਨਾਂ ਦਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਰਨ ਕੁਮਾਰ ਨੇ ਉਸ ਸਮੇਂ ਪੈਸੇ ਦੀ ਮੰਗ ਕੀਤੀ ਹੈ?
ਕਿਰਨ ਡੈਫੀਨੇਟਲੀ ਆ। ਮੇਰੀ ਗੱਲ ਸੁਣੋ, ਸਵਾ ਚਾਰ ਵਜੇ ਤੱਕ ਸਾਨੂੰ ਬਿਠਾ ਕੇ ਰੱਖਣ ਦਾ ਕਾਰਨ ਕੀ ਸੀ? ਜਦੋਂ ਕਿ ਸਾਡੇ ਜਿਹੜਾ ਇਹਦਾ ਜਿਹਦੀ ਡੈਥ ਹੋਈ ਆ, ਉਹਦਾ ਪਿਓ ਹਲਫੀਆ ਬਿਆਨ ਦੇ ਰਿਹਾ ਪਹਿਲਾਂ, ਉਹ ਕਹਿੰਦੇ ਇਹ ਨਹੀਂ ਚੱਲਦਾ, ਐਸਡੀਐਮ ਦਾ ਲੈ ਕੇ ਆਓ। ਐਸਡੀਐਮ ਲੈ ਕੇ ਆਏ, ਨਹੀਂ ਜੀ ਅਲਾਓ ਕਰਾ ਕੇ ਲਿਆਓ।
ਇਹ ਡੈਥ ਕਿਸ ਤਰ੍ਹਾਂ ਹੋਈ ਸੀ?
ਨੈਚੁਰਲ ਡੈਥ ਹੈ ਜੀ, ਨੈਚੁਰਲ ਡੈਥ, ਨੈਚੁਰਲ ਡੈਥ ਅਟੈਕ ਆ।
ਇਸ ਸੰਬੰਧੀ ਤੁਸੀਂ ਜਿਹੜੀ ਹੈਗੀ ਹੈ ਕੋਈ ਐਸਐਮਓ ਨਾਲ ਗੱਲ ਕੀਤੀ ਹੈ?
ਮੈਂ ਤਾਂ ਦੇਖੋ ਜੀ, ਮੈਂ ਤਾਂ ਸੀਪੀ ਸਾਹਿਬ ਨੂੰ ਇੱਕ ਬੇਨਤੀ ਕਰਾਂਗਾ ਕਿ ਸੀਪੀ ਸਾਹਿਬ ਤੁਸੀਂ ਕਾਈਂਡਲੀ ਬਈ ਜਿਹੜਾ ਕਿਰਨ ਕੁਮਾਰ ਆ, ਇਸ ਤਰ੍ਹਾਂ ਦੇ ਹੋਰ ਬੰਦੇ ਵੀ ਬਹੁਤ ਹੋਣੇ ਆ ਥਾਣਿਆਂ 'ਚ, ਜਿਹਦਾ ਮੈਂ ਇੱਕ ਇਸ ਧਰਮਪਾਲ ਵੱਲੋਂ ਜਿਹੜਾ ਆ ਵਾ ਇੱਕ ਹਲਫੀਆ ਬਿਆਨ, ਇਹਨਾਂ ਨੂੰ ਵੀ ਇਗਨੋਰ ਕੀਤਾ ਜੀ ਉਹਨਾਂ ਨੇ। ਕੋਲ ਆ ਕੇ ਦੇਖ ਲਓ ਕਿ ਅਸੀਂ ਮੰਨਦੇ ਨਹੀਂ। ਔਰ ਈਵਨ ਕਿ ਮਨਿੰਦਰ ਕੌਰ ਐਸਐਚਓ ਸਾਹਮਣੇ ਗਏ ਆ, ਉਹਨਾਂ ਦੇ ਸਾਹਮਣੇ ਸਾਨੂੰ ਕਿਹਾ ਕਿ ਫਲਾਣੇ ਬੰਦੇ ਨਾਲ ਗੱਲ ਕਰ ਲਓ ਤੁਸੀਂ, ਉਹ ਬਿਨਾਂ ਪੋਸਟਮਾਰਟਮ ਤੋਂ ਦੇ ਦੂਗਾ, ਬੋਡੀ ਦੇ ਦੇਗਾ। ਪਰ ਨਾਓ ਹੁਣ ਸਾਡੀ ਜਿਹੜੇ ਬੱਚੇ ਦੀ ਬੋਡੀ ਆ, ਉਹ ਗੱਡੀ 'ਚ ਪਈ ਆ।
ਇਹਦਾ ਜਿਹੜਾ ਪੋਸਟਮਾਰਟਮ ਹੈ ਬੱਚੇ ਦਾ, ਤੁਹਾਡੀ ਮਰਜ਼ੀ ਦੇ ਖਿਲਾਫ ਕੀਤਾ ਗਿਆ?
ਡੈਫੀਨੇਟਲੀ ਅਸੀਂ ਆਹ ਕਰ ਰਹੇ ਹਾਂ, ਕੋਈ ਕ੍ਰਾਈਮ ਥੋੜ੍ਹਾ ਸੀ ਕੋਈ, ਨਾ ਉਹਦੇ ਖਿਲਾਫ ਕੋਈ ਕੰਪਲੇਂਟ ਆ, ਨਾ ਕਿਸੇ ਨੇ ਉਹਦੇ ਖਿਲਾਫ ਕੰਪਲੇਂਟ ਦਿੱਤੀ ਆ, ਨਾ ਇਹਦੇ ਖਿਲਾਫ ਦਿੱਤੀ ਆ।
ਇਹਦੇ ਇਹਦੇ ਵਿੱਚ ਜਿਹੜਾ ਹੈਗਾ ਇਹ ਪੋਸਟਮਾਰਟਮ ਕਰਵਾਉਣ ਦੇ ਵਿੱਚ ਕਿਹਦਾ ਹੱਥ ਹੈ?
ਜਿੱਦ ਕਰਕੇ ਕਿਰਨ ਕੁਮਾਰ ਹੌਲਦਾਰ ਦਾ। ਉਹਨੇ ਦੇਖੋ ਬੱਚੇ ਦੀ ਇੱਕ ਮਿੱਟੀ ਦੀ ਬੇਕਦਰੀ ਕੀਤੀ ਆ। ਡੈੱਡ ਬੋਡੀ ਆ, ਉਹ ਚੋਂ ਕੀ ਕੱਢਣਾ ਤੇ ਕੀ ਪਾਉਣਾ ਉਹ ਚੋਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਪਾਲ ਜੀ।
ਤੁਸੀਂ ਅੱਜ ਸਿਵਲ ਹਸਪਤਾਲ ਦੇ ਵਿੱਚ ਆਏ ਹੋ, ਕੀ ਪ੍ਰੋਬਲਮ ਆ ਗਈ ਹੈ?
ਮੇਰੇ ਬੇਟੇ ਦੀ ਡੈਥ ਹੋ ਗਈ ਸੀ, ਉਸ ਕਰਕੇ ਆਏ ਸੀਗੇ ਜੀ।
ਕਿਸ ਤਰ੍ਹਾਂ ਡੈਥ ਹੋਈ ਹੈ ਉਹਨਾਂ ਦੀ?
ਘਰ ਅਚਾਨਕ ਡੈਥ ਹੋ ਗਈ ਹੈ, ਇੱਥੇ ਲੈ ਕੇ ਆਏ ਸਿਵਲ ਹਸਪਤਾਲ, ਤਾਂ ਰਸਤੇ ਦੇ ਵਿੱਚ ਹੀ ਹੋ ਗਈ ਸੀ ਡੈਥ। ਤਾਂ ਉਹ ਤੋਂ ਬਾਅਦ ਅਸੀਂ ਡੈੱਡ ਇਹਨਾਂ ਨੇ ਡੈੱਡ ਬੋਡੀ ਲੈਣ ਆਏ ਹਾਂ, ਇਹਨਾਂ ਨੇ ਖੱਜਲ ਖਰਾਬ ਕੀਤਾ ਸਾਨੂੰ।
ਕਿੰਨੇ ਦਿਨ ਹੋ ਗਏ ਡੈਥ ਹੋਈ ਨੂੰ?
ਇਹ ਪੰਦਰਾਂ ਤਰੀਕ ਨੂੰ ਹੋਈ ਹੈ ਜੀ।
ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ। ਤੇ ਅੱਜ ਤੁਹਾਡੀ ਜਿਹੜੀ ਡੈੱਡ ਬੋਡੀ ਤੁਹਾਨੂੰ ਅੱਜ ਦਿੱਤੀ ਗਈ ਹੈ?
ਹਾਂਜੀ, ਅੱਜ
ਅੱਜ ਦਿੱਤੀ ਜੀ।
ਤੇ ਤੁਹਾਡੇ ਕੋਲੋਂ ਇਹਨਾਂ ਨੇ ਕੋਈ ਹਲਫੀਆ ਬਿਆਨ ਵਗੈਰਾ ਵੀ ਲਿਆ ਜਾਂ ਮਤਲਬ ਜਿਹੜੀ ਹੈਗੀ ਡੈੱਡ ਬੋਡੀ
ਦਿੱਤੀ ਹੈ ਜੀ।
ਲਿਆ ਜੀ, ਲਿਆ
ਲੈਣ ਤੇ?
ਹਲਫੀ ਬਿਆਨ ਲਿਆਇਆ ਜੀ, ਮੈਜਿਸਟਰੇਟ ਦਾ ਟੈਸਟ ਕਰਾ ਕੇ ਲਿਆਇਆ ਜੀ।
ਲਿਆ ਸੀਗਾ ਇਹਨਾਂ ਨੇ। ਪਹਿਲਾਂ ਨੋਟਿਸ ਮੰਗਿਆ ਸੀਗਾ।
ਕਿਹੜੇ ਬੰਦੇ ਨੇ ਤੁਹਾਨੂੰ ਜਿਹੜਾ ਹੈਗਾ ਇੱਥੇ ਖੱਜਲ ਖਰਾਬ ਕੀਤਾ?
ਖੱਜਲ ਖਰਾਬ।
ਕਿਰਨ ਕੁਮਾਰ ਹੈ ਜੀ।
ਇਹ ਕਿਰਨ ਕੁਮਾਰ ਕੌਣ ਹੈ?
ਹੌਲਦਾਰ।
ਇਹ ਹੌਲਦਾਰ ਆ ਜੀ।
ਹੌਲਦਾਰ ਕਿਹੜੇ ਥਾਣੇ ਦਾ ਹੈ? ਹੌਲਦਾਰ ਹੈ।
ਇਹ ਇੱਕ ਨੰਬਰ ਥਾਣੇ ਦਾ ਜੀ, ਕੋਤਵਾਲੀ।
ਇਸ ਸੰਬੰਧੀ ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ?
ਕੀਤੀ ਸੀਗੀ।
ਹਾਂਜੀ।
ਐਸ ਐਚ ਓ ਸਾਹਿਬ ਨੂੰ।
ਤੇ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇਹਨਾਂ ਕੋਲ ਭੇਜਤਾ ਸਾਨੂੰ।
ਸਿਵਲ ਹਸਪਤਾਲ ਵਾਲਿਆਂ ਕੋਲ?
ਹਾਂ, ਨਹੀਂ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੇ ਸਾਨੂੰ ਖੱਜਲ ਖਰਾਬ ਕੀਤਾ ਜੀ।
ਉਹਦੇ ਲਈ ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਇਨਸਾਫ ਹੁਣ ਦੇਖ ਲਓ ਜੀ, ਅੱਗੇ ਕਿਸੇ ਹੋਰ ਨਾਲ ਇੱਦਾਂ ਦਾ ਕੰਮ ਨਾ ਹੋਵੇ।
ਇਸ ਸੰਬੰਧੀ ਜਦੋਂ ਥਾਣਾ ਕੋਤਵਾਲੀ ਦੀ ਐਸਐਚਓ ਮੈਡਮ ਮਨਜਿੰਦਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣਾ ਪੱਖ ਰੱਖਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਲੁਧਿਆਣਾ ਤੋਂ ਰਕੇਸ਼ ਕੁਮਾਰ ਦੇ ਨਾਲ ਸੁਖਵਿੰਦਰ ਕੌਰ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।